ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜੀਤ ਸਿੰਘ ਹੈ। ਮੈਂ ਪੰਜਾਬ ਸਰਕਾਰ ਤੁਹਾਡੇ ਦੁਆਰ ਦਸ ਛਿਹੱਤਰ ਹੈਲਪਲਾਈਨ ਤੇ ਸੇਵਾ ਸਹਾਇਕ ਦੇ ਤੌਰ ਤੇ ਕੰਮ ਕਰਦਾ। ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਸੇਵਾਵਾਂ ਪ੍ਰਦਾਨ ਕਰਦੇ ਹਾਂ। ਦਸ ਛਿਹੱਤਰ ਹੈਲਪਲਾਈਨ ਤੇ ਕਾਲ ਕਰਦੇ ਨੇ, ਉਹਨਾਂ ਦੇ ਅਨੁਸਾਰ ਅਸੀਂ ਲੋਕਾਂ ਤੋਂ ਟਾਈਮ ਲੈ ਕੇ ਉਹਨਾਂ ਦੇ ਘਰ ਘਰ ਜਾ ਕੇ ਜਾਤੀ ਸਰਟੀਫਿਕੇਟ, ਬਰਥ ਸਰਟੀਫਿਕੇਟ ਤੇ ਮੈਰਿਜ ਸਰਟੀਫਿਕੇਟ ਵਰਗੀਆਂ ਸੇਵਾਵਾਂ ਉਹਨਾਂ ਨੂੰ ਘਰੇ ਜਾ ਕੇ ਪ੍ਰਦਾਨ ਕਰਦੇ ਹਾਂ। ਇਸ ਸਰਵਿਸ ਦਾ ਲੋਕ ਵੱਧ ਤੋਂ ਵੱਧ ਲਾਭ ਲੈ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਬਲਕਾਰ ਸਿੰਘ ਬੋਲ ਰਿਹਾ ਜੀ। ਧੰਨਵਾਦ ਕਰਦੇ ਹਾਂ ਜੀ ਕਿ ਇਹ ਸਾਡਾ ਅੱਜ ਸਰਟੀਫਿਕੇਟ ਬਣ ਜਾਏਗਾ ਜੀ ਤੇ ਬੱਚੇ ਦਾ ਜੋ ਵੀ ਕੰਮ ਹੈਗਾ ਜੀ, ਉਹ ਸਾਰਾ ਬਣ ਜੂਗਾ ਜੀ। ਸੇਵਾ ਕੇਂਦਰ ਦੇ ਵਿੱਚ ਲਾਈਨ ਦੇ ਵਿੱਚ ਲੱਗ ਕੇ ਜੀ ਖੱਜਲ ਖੁਆਰੀ ਹੁੰਦੀ ਸੀ ਸਾਡੇ ਨਾਲ ਜੀ, ਤੇ ਫਿਰ ਸਾਨੂੰ ਜੀ ਉੱਥੇ ਦਸ ਛਿਹੱਤਰ ਦੇ ਨੰਬਰ ਦਾ ਜੀ ਪਤਾ ਲੱਗਿਆ ਹੈਲਪਲਾਈਨ ਦਾ, ਤੇ ਉਹਨਾਂ ਦੇ ਕਾਰਨ ਜੀ ਅਸੀਂ ਇਹਨਾਂ ਨੂੰ ਫੋਨ ਕੀਤਾ ਤੇ ਇਹ ਸਾਡੇ ਘਰ ਅੱਜ ਪਹੁੰਚ ਚੁੱਕੇ ਨੇ ਜੀ। ਮੈਂ ਜੀ ਆਪਣਾ ਤਹਿ ਦਿਲੋਂ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਜੀ, ਜਿਨ੍ਹਾਂ ਨੇ ਇਹ ਹੈਲਪਲਾਈਨ ਸ਼ੁਰੂ ਕੀਤੀ ਹੈ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਭਗਵੰਤ ਮਾਨ ਜੀ ਦਾ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵੀਰ ਸਿੰਘ ਹੈ। ਮੈਂ ਪਿੰਡ ਮੋਟੇ ਮਾਜਰੇ ਦਾ ਰਹਿਣ ਵਾਲਾ ਹਾਂ ਅਤੇ ਮੈਂ ਕਾਸਟ ਸਰਟੀਫਿਕੇਟ ਬਣਾਉਣ ਲਈ ਕਾਫੀ ਸੁਵਿਧਾ ਕੇਂਦਰ 'ਤੇ ਕਾਫੀ ਗੇੜੇ ਲਾ ਚੁੱਕਿਆ ਸੀਗਾ, ਜਿਸ ਕਾਰਨ ਮੈਨੂੰ ਸੁਵਿਧਾ ਕੇਂਦਰ ਇੱਕ EMPLOYEE ਮਿਲੇ, ਜਿਨ੍ਹਾਂ ਨੇ ਮੈਨੂੰ ਇੱਕ ਜ਼ੀਰੋ ਸੱਤ ਛੇ ਸੇਵਾ ਨੰਬਰ 'ਤੇ ਕਾਲ ਕਰਨ ਲਈ ਕਿਹਾ, ਜੋ ਮੈਂ ਉਹਨਾਂ ਨੂੰ ਕਾਲ ਕੀਤਾ, ਜੋ ਉਹਨਾਂ ਦੇ EMPLOYEE ਅੱਜ ਮੇਰੇ ਘਰੇ ਆਏ ਹਨ। ਸੀ ਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ thank you ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਇਹ ਸੇਵਾ ਸ਼ੁਰੂ ਕੀਤੀ ਹੈ, ਜਿਸ ਨਾਲ ਮੇਰਾ ਅੱਜ ਕਾਸਟ ਸਰਟੀਫਿਕੇਟ ਬਣਨ ਜਾ ਰਿਹਾ ਹੈ।
ਸੇਵਾ ਕੇਂਦਰਾਂ ਦੇ ਵਿੱਚ ਕਾਫੀ ਰਸ਼ ਹੋਣ ਕਰਕੇ ਜਿਹੜੇ ਲੋਕ ਬਜ਼ੁਰਗ ਲੋਕ ਸੀਗੇ, ਜਿਵੇਂ ਕਿਸੇ ਨੇ ਪੈਨਸ਼ਨ ਲਵਾਉਣੀ ਹੈ, ਉਹ ਪੇਸ਼ੈਂਟ ਹੈ, ਤਾਂ ਉੱਥੇ ਉਹਨਾਂ ਨੂੰ ਲਾਈਨ ਦੇ ਵਿੱਚ ਨਹੀਂ ਲੱਗਣਾ ਪੈਂਦਾ। ਉਹਨਾਂ ਦੀ ਘਰੇ ਬੈਠੇ ਬਿਠਾਏ ਹੀ ਪੈਨਸ਼ਨਾਂ ਵਰਗੀਆਂ ਸੇਵਾਵਾਂ ਘਰੇ ਬੈਠੇ ਅਪਲਾਈ ਹੋ ਜਾਂਦੀਆਂ ਹਨ। ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਇਹ ਮੌਕਾ ਦਿੱਤਾ।